ਚੱਲ ਵੀ ਤੇਜੀ, ਚੱਲ ਵੀ ਤੇਜੀ, ਚੱਲ ਵੀ ਤੇਜੀ। ਨਹੀਂ ਓਏ, ਨਹੀਂ ਤੇਜੀ, ਨਾ ਧੱਕਾ ਕਰ ਤੇਜੀ, ਨਾ ਕਰ। ਆਂਦਰਾਂ ਕਿਉਂ ਇਕੱਠੀਆਂ ਕਰਦਾ ਉਹਦੀਆਂ? ਨਹੀਂ, ਜੌਂਡਵਰ ਲਿਆਉਣਾ ਪਏਗਾ ਤੇ ਹੁਣ ਉਹ ਪਾਉਣਾ ਪਏਗਾ ਅੱਗੇ। ਬੜੀ ਗੱਲ, ਹੁਣ ਜੌਂਡਵਰ ਲੈ ਕੇ ਆਏਗਾ ਤੇਜੀ ਭੱਜ ਕੇ। ਹਾਂ, ਟੋਚਨ ਪਾਵਾਂਗੇ ਹੁਣ, ਟੋਚਨ। ਹੁਣ ਆਪਾਂ ਪਾਵਾਂਗੇ ਜੌਂਡਵਰ ਮਹਿੰਦਰੇ ਦੇ ਅੱਗੇ, ਕਿਉਂਕਿ ਮੰਡ 'ਚ ਸਾਰੀਆਂ ਟਰਾਲੀਆਂ ਬਹਿੰਦੀਆਂ ਹੁੰਦੀਆਂ। ਹੁਣ ਆਪਾਂ ਜੌਂਡਵਰ ਪਾ ਕੇ ਕੱਢਾਂਗੇ, ਜੌਂਡਵਰ ਪਾ ਕੇ ਅੱਗੇ ਪਾਵਾਂਗੇ ਤੇ ਫੇਰ ਇਹਨੂੰ ਕੱਢਾਂਗੇ।
ਝੋਨਾ ਦੇਖ ਲਓ ਕਿੰਨਾ ਪੱਕ ਗਿਆ ਵੀ ਕਣਕ ਵਾਂਗੂ ਮਿੱਟੀ ਉੱਡਦੀ ਐ, ਜੋ ਧੂੜ ਨਹੀਂ ਉੱਡਦੀ ਹੁੰਦੀ ਕਣਕ ਚੋਂ, ਇੰਨਾ ਝੋਨਾ ਪੱਕ ਗਿਆ, ਇੰਨਾ ਜ਼ਿਆਦੇ। ਤੇ ਜੇ ਇਹਦਾ ਵੀ ਨਾ ਮੋਇਸਚਰ ਆਵੇ, ਫਿਰ ਤਾਂ ਗੱਲ ਮਾੜੀ ਆ ਨਾ। ਐ ਧੂੜੋ ਧੂੜ ਆ ਕੰਮ, ਫੁੱਲ ਬਟਾ ਫੁੱਲ। ਇੰਨਾ ਝੋਨਾ ਪੱਕਿਆ। ਝੋਨਾ ਹੈ ਵੀ ਬਹੁਤ ਸਾਫ਼ ਆ, ਸੋਨੇ ਵਰਗੇ ਦਾਣੇ ਆ, ਸੋਨੇ ਵਰਗੇ। ਇਹ ਟਰਾਲੀ 'ਚੋਂ ਦੇਖਦੇ ਆ ਕਿੰਨੇ ਦਾਣੇ ਪੈਂਦੇ ਆ, ਕੀ ਹਿਸਾਬ ਕਿਤਾਬ ਆ। ਟੈਂਕ ਆ ਤਾਂ ਹਾਰਨ ਮਾਰਤਾ ਸੀ, ਬਹੁਤ ਜ਼ਿਆਦਾ ਫੁੱਲ ਹੋ ਗਿਆ ਸੀ। ਇਹ ਹੈਗੀ ਆ 15 ਫੁੱਟੀ ਟਰਾਲੀ, ਇਹਨੂੰ ਭਰਦੇ ਆ ਹੁਣ ਆਪਾਂ ਫੁੱਲ। ਇੱਕ ਟੈਂਕ ਨਾਲ ਅਗਲੇ ਪਾਸਿਓਂ ਬਾਡੀ ਬਾਡੀ ਹੋ ਗਈ। ਮਿੱਟੀ ਦੇਖ ਲਓ ਤੁਸੀਂ ਕਿਵੇਂ ਉੱਡਦੀ ਆ। ਮੋੜਦੇ ਆ। ਤੇਜੀ ਦੀਆਂ ਗੱਲਾਂ ਰਿਕਾਰਡ ਕਰਾਵਾਂ ਤੁਹਾਨੂੰ। ਤੇਜੀ ਕਹਿੰਦਾ ਪਰਾਲੀ ਈ ਬਚੀ ਆ, ਪਰਾਲੀ ਈ। ਕਹਿੰਦਾ ਬੂਸੇ ਨੇ ਝਾੜ ਕੋਈ ਨਹੀਂ ਦਿੱਤਾ, ਉਹ ਗੱਲਾਂ ਕਰਦਾ ਪਿਆ ਤੇਜੀ। ਐਤਕੀ ਸਹੀ ਗੱਲ ਆ ਯਾਰ, ਆਹ ਕੁਛ ਹੀ ਹੋਇਆ ਐਸ ਵਾਰੀ ਤਾਂ ਨਾ ਜ਼ਿਮੀਂਦਾਰਾਂ ਨਾਲ ਕੰਮ ਧੱਕਾ ਹੀ ਹੋ ਗਿਆ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਕਰੇ, ਵਾਧੂ ਵਾਧੂ ਦਵੇ, ਹਨਾ। ਪਰ ਐਸ ਵਾਰੀ ਰੱਬ ਧੱਕਾ ਜਿਹਾ ਕਰ ਗਿਆ ਥੋੜ੍ਹਾ ਜਿਹਾ। ਇੱਥੇ 20 ਕੇ ਆਪਣੇ 8 ਕਿੱਲਿਆਂ 'ਚੋਂ ਤੁਸੀਂ ਆਪ ਹੀ ਹਿਸਾਬ ਲਾ ਲਓ, ਉਹ 20 ਫੁੱਟਾ ਟਰਾਲਾ ਭਰਿਆ ਤੇ ਨਾਲ ਉਹ, ਹਨਾ। ਤੇ ਆਹ ਖੱਤੀ ਰਹਿ ਗਈ 2 ਕਨਾਲਾਂ ਦੀ, ਉਹ ਟਰਾਲਾ ਭਰਿਆ ਆਪਣੇ, ਦੋ ਟਰਾਲੀਆਂ, ਇੱਕ 16 ਫੁੱਟੀ, ਇੱਕ 20 ਫੁੱਟ। ਤੇ ਇੱਥੇ ਟੋਟਲ ਜਗ੍ਹਾ ਕਿੰਨੀ ਤੇਜੀ? ਟੋਟਲ ਜਗ੍ਹਾ ਕਿੰਨੀ ਆ?
11 ਕਿੱਲੇ, 11 ਕਿੱਲਿਆਂ ਦੇ ਵਿੱਚੋਂ ਮਤਲਬ ਉਹ ਟਰਾਲੇ ਦੋ ਭਰੇ ਤੇ ਆਹ ਟਰਾਲੇ ਝੱਲੇ ਇੱਕ ਡਿੱਗ ਪਿਆ। ਤੇ ਆਹ ਖੱਤੀ 2 ਕਨਾਲਾਂ ਵੱਢਣੀ ਤੇ ਉਹ ਉੱਤੇ 1.5 ਕਿੱਲਾ। ਤੁਸੀਂ ਆਪੇ ਹਿਸਾਬ ਲਾ ਲਿਓ ਵੀ ਔਸਤ ਕੀ ਨਿਕਲੀ ਆ। ਇਸ ਵਾਰੀ ਔਸਤ ਦਾ ਕੰਮ ਦਾ ਬਾਹਲਾ ਔਖਾ, ਬਾਹਲਾ ਜ਼ਿਆਦਾ। ਉਹ ਤੇਜ਼ੀ ਰੋਈ ਜਾਂਦਾ ਰੋਈ। ਸਵੇਰੇ ਇੱਥੇ ਟਰਾਲੀ ਖੁੱਭੀ ਸੀ, ਇੱਥੇ ਆ ਰਹੀਆਂ ਲੀਹਾਂ, ਇੱਥੇ ਟਰਾਲੀ ਖੁੱਭੀ ਸੀ ਸੁਬਹ। ਚਲੋ ਹੁਣ ਆਪਾਂ ਆਹ ਖੱਤੀ ਵਢਾ ਲਈਏ। ਲਓ ਜੀ, ਆਹ ਖੱਤੀ ਵੱਢੀ ਗਈ ਤੇ ਉਧਰੋਂ ਛੋਟੇ ਹੋਣੀ ਤੁਰ ਪਏ ਹਣ ਵੀ ਟਰਾਲੀਆਂ ਜਦ ਤੱਕ ਬਾਹਰ ਕੱਢਦੇ ਆ। ਛੋਟੇ ਮਹਿੰਦਰੇ ਨੂੰ ਦੋਵੇਂ ਟੁੱਟ ਟੁੱਟ ਪੈਂਦੇ ਆ, ਉਹ ਕਹਿੰਦਾ ਮੈਂ ਚਲਾਉਣਾ, ਉਹ ਕਹਿੰਦਾ ਮੈਂ ਚਲਾਉਣਾ। ਦੇਖਦੇ ਆ ਹੁਣ ਉੱਤੇ ਕੌਣ ਬੈਠਾ। ਇਹ ਉਹ ਤੁਰ ਪਿਆ, ਤੁਰ ਪਿਆ, ਤੁਰ ਪਿਆ, ਛੋਟਾ ਉਹਨੂੰ ਚਲਾਉਂਦਾ। ਦੇਖਿਆ, ਮੈਂ ਕਿਹਾ ਇਹਨਾਂ ਨੂੰ ਛੋਟਾ ਚਲਾਉਂਦਾ। ਦੋਵੇਂ ਨੇ ਲੜਦੇ ਆ ਵੀ ਉਹ ਕਹਿੰਦਾ ਮੈਂ ਚਲਾਉਣਾ, ਉਹ ਕਹਿੰਦਾ ਮੈਂ ਚਲਾਉਣਾ। ਉਹ ਟਰੈਕਟਰ ਨੂੰ ਚਲਾਉਣ ਨੂੰ ਬਹੁਤ ਕਾਹਲੇ ਹੁੰਦੇ ਆ ਵੀ ਦੋਨਾਂ ਦਾ ਹੀ ਦਿਲ ਕਰਦਾ ਵੀ ਚਲਾਉਣ ਨੂੰ। ਉਹ ਟਰੈਕਟਰ ਬਾਹਲਾ ਜ਼ੋਰ ਮਾਰਦਾ, ਉਹਦੇ ਵਜੂਦ ਤੋਂ ਜ਼ਿਆਦਾ ਜ਼ੋਰ ਮਾਰ ਜਾਂਦਾ ਹੈ। ਤੇਜ਼ੀ ਅੱਗੇ ਜਾ ਕੇ ਹੁਣ ਬਣਾਏਗਾ ਵੀਡੀਓ। ਟਰੈਕਟਰ ਤੋਰ ਲਿਆ ਛੋਟੇ ਹੋਣਾਂ। ਬਸ ਇੱਧਰੋਂ ਆਪਣਾ ਖੱਤੀ ਦਾ ਵੀ ਰਹਿ ਗਿਆ ਇੱਕ ਗੇੜਾ। ਮਸ਼ੀਨ ਵਾਲਿਆ ਭਾਊ ਪਾਸੇ ਹੋ। ਬਾਹਲਾ ਖਰਾ ਟਰੈਕਟਰ ਆ, ਹੱਲੇ ਉਹਦਾ ਇੰਜਨ ਹੋਣ ਵਾਲਾ, ਤਾਂ ਵੀ ਬਾਹਲਾ ਖਰਾ, ਬਾਹਲਾ ਜ਼ਿਆਦੇ। ਇੰਨਾ ਖਰਾ ਟਰੈਕਟਰ ਆ ਨਾ, ਮੈਂ ਕਹਿੰਦਾ ਵੀ ਗੱਲਾਂ ਹੀ ਛੱਡ ਦੋ। ਮਾੜੀ ਮੋਟ ਘਾਟੀ ਘੂਟੀ ਦੀ ਤਾਂ ਪਰਵਾਹ ਨਹੀਂ ਉਹਨੂੰ। ਓ ਛੋਟੇ ਨੇ ਬੰਦ ਕਰ ਲਿਆ ਮੈਨੂੰ ਲੱਗਦਾ। ਸਲੋ ਸਲਾ ਰੇਸ ਤੇ ਉਹੀ ਟੱਪ ਟੁੱਪ ਜਾਂਦਾ। ਮਹਿੰਦਰੇ ਨੂੰ ਜਿਹੜੀ ਆਦਤ ਹੁੰਦੀ ਅੱਗਾ ਚੱਕਣ ਦੀ, ਉਹ ਥੋੜਾ ਜਿਹਾ ਹੈਗਾ ਚੱਕਰ। ਉਹ ਬਹਾ ਨਾ ਲਿਆ ਜੇ ਕਮਲਿਓ। ਚੜ੍ਹ ਗਿਆ, ਚੜ੍ਹ ਗਿਆ, ਕੱਢ ਲਈ ਟਰਾਲੀ, ਨਿਕਲ ਗਈ ਆ। ਨਿਕਲ ਗਿਆ, ਨਿਕਲ ਗਿਆ, ਉਹ ਗਿਆ। ਉਹ ਚਲੇ ਗਏ, ਆਪਣੇ ਵੀ ਓਕੇ ਹੋ ਗਿਆ ਕੰਮ। ਆਪਾਂ ਹੁਣ ਦਾਣੇ ਪਵਾਈਏ ਮਸ਼ੀਨ ਦੇ ਵਿੱਚ ਤੇ ਫਿਰ ਆਪਾਂ ਵੀ ਇਹਨੂੰ ਕੱਢੀਏ ਬਾਹਰ ਝੋਟੇ ਨੂੰ। ਇਹ ਟਰਾਲੀ ਦੇ ਵਿੱਚ ਦਾਣੇ ਹਲੇ ਡੇਢ ਟੈਂਕ ਪਿਆ, ਬਾਕੀ ਆਵੇ ਹੁਣ ਆਹ ਟੈਂਕ ਫੁੱਲ ਹੋ ਗਿਆ ਹੋਣਾ। ਵਾ ਫੁੱਲ ਵਾਲਾ ਹਿਸਾਬ ਜਿਹਾ ਹੀ ਆ, 2 ਕਨਾਲਾਂ ਜਗ੍ਹਾ ਸੀ।
ਬਾਈ ਨੇ ਵੀ ਝਾੜ ਲਏ ਕੱਪੜੇ ਕੁੱਪੜੇ। ਹੁਣ ਉੱਧਰ ਜਾਣਾ, 1.5 ਕਿੱਲਾ ਰਹਿ ਗਿਆ। 1.5 ਕਿੱਲੇ ਦਾ ਮਾਲ ਇਹਦੇ 'ਚ ਪੈ ਜੂ ਕਿ ਨਹੀਂ? ਜੇ ਨਾ ਪਿਆ ਤਾਂ ਆਪਾਂ ਵੱਡੀਆਂ ਟਰਾਲੀਆਂ ਦੇ ਉੱਤੇ ਉੱਤੇ ਪਵਾ ਲੈਣਾ, ਕਿਉਂਕਿ ਜਿਹੜਾ ਥੋੜ੍ਹਾ ਬਹੁਤਾ ਮਾਲ ਰਹਿ ਗਿਆ, ਵੈਸੇ ਤਾਂ ਪੈ ਹੀ ਜਾਣਾ ਤਕਰੀਬਨ। ਜੇ ਮਾੜਾ ਮੋਟਾ ਰਹਿ ਗਿਆ ਤੇ ਉਹ ਉਹਨਾਂ ਟਰਾਲੀਆਂ ਨੇ ਉੱਤੇ ਉੱਤੇ ਖਾ ਜਾਣਾ, ਉਹ ਟਰਾਲੀਆਂ ਵੱਡੀਆਂ। ਟਰਾਲੀ ਦਾ ਵੀ ਖੈਰ ਬਾਬੇ ਦੀ ਮਿਹਰ ਨਾਲ ਵੱਡੀ ਆ। ਆਹ ਟੈਂਕ ਪੂਰਾ ਫੁੱਲ ਹੋ ਗਿਆ ਸੀਗਾ। ਇਹ ਟਰਾਲੀ ਦੇ ਵਿੱਚ ਹਲੇ ਪੰਜ ਛੇ ਡਿੱਗ ਪਏ ਨੇ। ਪੰਜ ਕੁ ਤਾਂ ਪੈਣਗੇ ਯਾਰ, ਪੰਜ ਨਹੀਂ ਤਾਂ ਚਾਰ ਤਾਂ ਪੱਕੇ ਹੀ ਪੈਣਗੇ ਨਾ। ਤੇ 1.5 ਕਿੱਲੇ ਚੋਂ ਕਿੰਨੇ ਹੋਣਗੇ? ਚਾਰ ਪੰਜ ਹੋਣਗੇ, ਹਨਾ? ਚਲੋ ਦੇਖਦੇ ਆਂ ਜਾ ਕੇ ਵੀ ਕਿੰਨੇ ਨਿਕਲਦੇ ਆ, ਨਹੀਂ ਤਾਂ ਤੁਹਾਨੂੰ ਦੱਸਿਆ ਵੀ ਉਹਨਾਂ ਟਰਾਲੀਆਂ 'ਚ ਥੋੜ੍ਹਾ ਥੋੜ੍ਹਾ ਮਾਲ ਪਾ ਲਾਂਗੇ। ਲਓ ਜੀ, ਉਧਰੂ ਹੋ ਗਿਆ ਹੌਲੀ। ਤੇਜੀ ਦੂਜੀ ਟਰਾਲੀ ਵੀ ਉਧਰੋਂ ਲੈ ਗਿਆ। ਹੋ ਗਿਆ, ਹੋ ਗਿਆ ਹੌਲੀ। ਤੂ ਤਰੂ, ਤੂ ਤਰੂ, ਤੂ ਤਰੂ, ਤੂ ਤਰੂ, ਤੂ ਤਰੂ। ਐ ਰੇਸ ਹੀ ਮਾਰਦਾ, ਫਿਰ ਖਿੱਚ ਲੈਂਦਾ। ਲਓ ਜੀ, ਓਕੇ ਦੀ ਬਲੌਕ। ਓਏ ਆ ਉੱਥੇ 1.5 ਕਿੱਲਾ ਐਂ ਹੀ ਲੈ ਚੱਲ, ਐਂ ਹੀ ਚੱਲ ਜੂਗੀ ਮਸ਼ੀਨ। ਖੱਤੇ ਖਾਲੀ ਆ ਨਾ। ਚੱਲ ਫਿਰ ਚੱਲੀਏ ਆਪਾਂ ਵੀ। ਮਗਰ ਚੱਲੀਏ ਕਿ ਅੱਗੇ?
ਨਾ ਨਾ, ਮੂਹਰੇ ਚੱਲ ਬਸ ਆਪਾਂ।
ਇਹਨੂੰ ਅੱਗੇ ਲਾ ਲਈਏ।
ਟਰਾਲੀ ਉਹ ਖੜੀ ਆ ਇੱਕ ਵੱਡਾ ਟਰਾਲਾ।
ਉਹ ਖੜਾ ਹਲੇ। ਇਹਨਾਂ ਨੇ ਕਾਹਤੋਂ ਰੋਕ ਲਿਆ ਇੱਥੇ? ਬਾਹ ਤਾਂ ਨਹੀਂ ਲਿਆ ਕਮਲਿਆਂ ਨੇ। ਚੱਲ ਫਿਰ ਉਹਨੂੰ। ਸਤਿ ਸ੍ਰੀ ਅਕਾਲ। ਚਲੋ, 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 ਚੱਲ ਉੱਥੇ ਹੀ ਚੱਲਦੇ ਆਂ। ਆਓ ਜੀ, ਆਹ ਦੋ ਟਰਾਲੀਆਂ ਆਪਾਂ ਤੋਰ ਦੇਣ ਲੱਗੇ ਹੁਣ। ਛੋਟੇ ਨੂੰ ਅਰਜਨ ਤੇ ਕਰਤਾ ਤੇ ਤੇਜੀ ਅਗਲੇ ਮਹਿੰਦਰੇ ਤੇ ਹੋ ਗਿਆ। ਤੇ ਆਪਣੇ ਵਾਲਾ ਮਾਲ ਹਲੇ ਵੱਢਣਾ, ਮਸ਼ੀਨ ਚੱਲਦੀ ਪਈ, ਉਹ ਜੌਂਡੀਅਰ ਭਰ ਕੇ ਤੇ ਉਹਨੂੰ ਬਾਅਦ ਵਿੱਚ ਤੋਰਾਂਗੇ। ਉਹ ਟਰਾਲੀ ਫੁੱਲ ਕਰਕੇ ਤੇ ਉਹਨੂੰ ਆਪਾਂ ਬਾਅਦ ਚ ਲੈ ਕੇ ਜਾਂਦੇ ਹਾਂ, ਜਦ ਤੱਕ ਇਹ ਲਾਹ ਲੈਣਗੇ। ਆ ਜਾਓ ਅੰਕਲ, ਚੱਲੀਏ ਉਧਰ।
ਹੌਲੀ ਲੈ ਜਾ ਭਰਾ।
ਨਹੀਂ, ਹੌਲੀ ਜਾਣਗੇ। ਕੋਈ ਨਹੀਂ।
ਹੁਣ ਆਪਾਂ ਇਹਨੂੰ ਫੁੱਲ ਕਰਦੇ ਆਂ ਤੇ ਫਿਰ ਤੁਰਦੇ ਆਂ।
ਅੱਗੇ ਤਾਂ ਭਰੀਆਂ ਭਰੀਆਂ ਟਰਾਲੀਆਂ ਕਿਤੇ ਨਹੀਂ।
ਮਸ਼ੀਨ ਨਾ ਚੋਕ ਹੋਣ ਦੇ ਚੱਕਰ ਦੇ ਵਿੱਚ ਸਾਨੂੰ ਰਾਤ ਨੂੰ ਆਹ ਵਾਲਾ ਸਵਾ ਕਿੱਲਾ ਵਢਾਉਣਾ ਪੈ ਰਿਹਾ ਹੁਣ, ਕਿਉਂਕਿ ਮਸ਼ੀਨ ਚੋਕ ਹੋ ਗਈ, ਤੁਹਾਨੂੰ ਪਤਾ ਛਾਨਣੇ ਦੀ ਕੱਟ ਨਿਕਲ ਗਈ ਤੇ ਉਹਦੇ ਵਿੱਚ ਹੀ ਸਾਰਾ ਮਾਲ ਸਟੋਰ ਹੋਈ ਗਿਆ। ਰਹਿ ਤਾਂ ਵੈਸੇ ਚਾਰ ਕੁ ਗੇੜੇ ਗਏ ਆ, ਅੰਕਲ ਮਗਰ ਦੇਖਦੇ ਪਏ ਆ। ਤੇ ਬਸ ਇਹ ਹੁਣ ਸਵਾ ਕਿੱਲਾ ਸਿਰੇ ਲਾਵਾਂਗੇ, ਇਦੋਂ ਗਾਂਹ ਫਿਰ ਨਹੀਂ, ਬਾਕੀ ਸਵੇਰੇ ਵੱਢਾਂਗੇ। ਬਸ ਅੱਜ ਵਾਲਾ ਆੜਾ ਓਕੇ, ਹੁਣ ਇਹ ਸਵਾ ਕਿੱਲਾ ਕਰ ਲਈਏ, ਨਾਲੇ ਤਾਂ ਆਹ ਵਾਲੀ ਟਰਾਲੀ ਭਰ ਜੇਗੀ। ਬਾਕੀ ਦਾ ਲਾਲਚ ਹੀ ਆ ਯਾਰ ਵੀ ਆਹ ਵਾਲੀ ਟਰਾਲੀ ਭਰ ਜੇ ਹਨਾ, ਵੀ ਖਾਲੀ ਕਾਹਨੂੰ ਲੈ ਕੇ ਜਾਣੀ ਆ। ਤੇ ਬਸ ਆਹ ਚਾਰ ਗੇੜੇ ਲਾ ਕੇ ਸਵਾ ਕਿੱਲੇ ਦੇ, ਤੇ ਫਿਰ ਬਸ ਦੂਜੇ ਦੋਵੇਂ ਟਰੈਕਟਰ ਚਲੇ ਗਏ, ਜਦ ਤੱਕ ਉਹ ਮੰਡੀ 'ਚ ਲਾਉਣਗੇ, ਜਦ ਤੱਕ ਇਹ ਟਰੈਕਟਰ ਪਹੁੰਚ ਜੂਗਾ। ਵੀ ਰੁਕਣਾ ਨਾ ਪਏਗਾ ਜਦ ਤੱਕ ਉਹ ਟਰਾਲੀਆਂ ਵਿਹਲੀਆਂ ਹੋ ਜਾਣਗੀਆਂ। ਬਸ ਆਹ ਕਰਕੇ ਤੇ ਫਿਰ ਜਾਂਦੇ ਆ। ਮੈਨੂੰ ਲੱਗਦਾ ਇਹ ਟਰਾਲੀ ਹੋਣੀ ਜਾਊ ਕਿ ਭਰ ਜੂਗੀ ਤੁਹਾਡੇ ਹਿਸਾਬ ਨਾਲ? ਬਾਬੇ ਦੀ ਮਿਹਰ ਨਾਲ ਭਰਨੀ ਚਾਹੀਦੀ ਆ, ਕਿਉਂਕਿ ਨਹੀਂ ਤੇ ਝਾੜ ਜਮਾਂ ਹੀ ਘਟ ਜੂ। ਬਾਬਾ ਪਾ ਦੇ, ਪਾ ਦੇ, ਪਾ ਦੇ, ਪਾ ਦੇ, ਪਾ ਦੇ ਜੱਟਾ ਪਾ ਦੇ। ਹਲੇ ਪਿੱਛੋਂ ਜਮਾਂ ਖਾਲੀ ਆ। ਅੱਗੇ ਅੱਗੇ ਦਾਣੇ ਪਵਾ ਲਏ, ਕਿਉਂਕਿ ਟਰੈਕਟਰ ਸਲਿੱਪ ਨਹੀਂ ਨਾ ਕੱਢਦਾ, ਫਿਰ ਅੱਗੇ ਪਹਿਲਾਂ ਪਵਾ ਲਈਦੇ ਆ। ਹੁਣ ਆਪਾਂ ਟਰੈਕਟਰ ਚੱਕ ਕੇ ਦੂਜੇ ਪਾਸੇ ਲੈ ਜਾਂਗੇ, ਕਿਉਂਕਿ ਇੱਧਰੋਂ ਫੁੱਲ ਕਰਾ ਲਈਏ ਆਪਾਂ। ਭਰਾ ਮੇਰਾ ਪਾਣੀ ਲੈ ਆ। ਹੁਣ ਆਪਾਂ ਇੱਥੋਂ ਪਾਣੀ ਪੂਣੀ ਪੀ ਕੇ ਤੁਰਦੇ ਆਂ, ਫਿਰ ਦੂਜੇ ਪਾਸੇ ਨੂੰ ਜਾਵਾਂਗੇ। ਓਕੇ, ਵਿੱਚ ਧਿਆਨ ਰੱਖੀਂ, ਮੈਂ ਤਾਂ ਲੋੜ ਨਹੀਂ ਹਲੇ, ਪਿੱਛੇ ਧਿਆਨ ਰੱਖੀਂ ਚੰਗਾ, ਪਿੱਛੇ ਰਹਿਣ ਦੇ। ਅੱਗੇ ਆਪਾਂ ਸਿੱਧਾ ਟੈਂਕ ਪਵਾ ਲੈਣਾ ਸੀਗਾ, ਅੱਗੇ ਪਵਾ ਲਾਂਗੇ ਦਾਣੇ। ਜਾਂਦੀ ਏ ਰਾਤ ਨੂੰ ਵੀ ਕੋਈ ਚਿੜੀ ਜਨੌਰ ਨਹੀਂ, ਕੁਛ ਨਹੀਂ, ਸਾਡੇ ਆਸੇ ਪਾਸੇ ਕੁਛ ਨਹੀਂ। ਇਹ ਗੱਲ ਹੈ, ਉਹ ਪਿੰਡਾਂ 'ਚ ਲਾਈਟਾਂ ਜਗਦੀਆਂ, ਇਹ ਤਾਂ ਵੀ ਚੱਲੀ ਜਾਂਦੀ ਆ। ਬਸ ਇਹ ਵੀ ਚਾਰ ਗੇੜੇ ਰਹਿ ਗਏ, ਬਸ ਇਹ ਚਾਰ ਗੇੜੇ ਹੌਲੀ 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 ਲਾ ਲਈਏ। ਤਾਂ ਕਰਕੇ ਮਸ਼ੀਨ ਨੂੰ ਖੜਨ ਕਰਕੇ ਆਹ ਪੰਗਾ ਪੈ ਗਿਆ, ਨਹੀਂ ਤੇ ਮਸ਼ੀਨ ਦਿਨੇ ਦਿਨੇ ਨਿਬੜ ਜਾਣਾ ਸੀਗਾ ਕੰਮ।
ਪਿੱਛੋਂ ਟਰਾਲੀ ਜਮਾਂ ਖਾਲੀ ਆ, ਜਮਾਂ ਤਾਂ ਨਹੀਂ, ਮਤਲਬ ਬਾਡੀ ਬਾਡੀ ਹੈਗੀ ਆ, ਤੇ ਅੱਗੇ ਅੱਗੇ ਭਰ ਗਿਆ ਮਾਲ। ਬਸ ਇੱਕ ਟੈਂਕ ਹੋਰ ਹੋਊਗਾ, ਭਰ ਕੇ ਆਪਾਂ ਵੀ ਮੰਡੀ ਚੱਲਦੇ ਆਂ। ਰਾਤ ਨੂੰ ਹੀ ਲਾਹ ਹੋਣੀ ਆਪਾਂ। ਆਪਾਂ ਫੋਨ ਕੀਤਾ ਹੋਇਆ, ਉਹਨਾਂ ਨੇ ਜਾਂਦਿਆਂ ਨੂੰ ਲਾਹ ਦੇਣੀ ਆ। ਮਸ਼ੀਨ ਵਾਲੇ ਵੀਰ ਵੀ ਕਾਹਲੇ ਆ। ਬਸ ਹੁਣ ਜਾਂਦੇ ਆਂ ਆਪਾਂ ਮੰਡੀ। ਆ ਜਾਂਦਾ ਧੂਤਰੂ। ਬਸ ਰਹਿ ਗਏ ਦੋ ਕੁ ਗੇੜੇ, ਬਸ ਸਿਰਫ ਦੋ ਗੇੜੇ। ਬਾਬੇ ਦੀ ਮਿਹਰ ਨਾਲ ਕੰਮ ਲੱਗ ਹੀ ਆ। ਤੇ ਟਰਾਲੀ ਅੱਗੋਂ ਅੱਗੋਂ ਫੁੱਲ ਆ, ਫੁੱਲ ਮੀਨਸ ਪੂਰੀ ਫੁੱਲ ਤਾਂ ਨਹੀਂ, ਪਰ ਅੱਗੋਂ ਅੱਗੋਂ ਬੰਦਾ ਬਰਾਬਰ ਬੈਠਾ ਹੈ। ਬਾਡੀ ਬਾਡੀ ਉੱਤੋਂ ਉੱਤੋਂ ਫੁੱਲ ਆ, ਵੀ ਪੂਰੀ ਟੀਸ ਨਹੀਂ ਨਿਕਲੀ।
ਬਾਡੀ ਦੇ ਅੰਦਰ ਹੀ ਆ ਮਾਲ।
ਹਾਂ, ਮੈਨੂੰ ਲੱਗਦਾ ਟਰਾਲੀ ਫੁੱਲ ਤਾਂ ਨਹੀਂ ਭਰਨੀ ਉਸਤਾਦ?
ਕੀ ਢੱਕਣਾ, ਬਾਡੀ ਦੇ ਵਿੱਚ ਵਿੱਚ ਹੀ ਆ ਮਾਲ ਤੇ।
ਬਾਡੀ ਦੇ ਵਿੱਚ ਵਿੱਚ ਰਹੇ ਨਾ, ਹਨਾ?
ਹਾਂ, ਬਰਾਬਰ।
ਬਰਾਬਰ, ਇਹ ਫੁੱਲ ਨਹੀਂ ਭਰਨੀ। ਜਿਹੜੀਆਂ ਫੁੱਲ ਟਰਾਲੀਆਂ ਸੀ ਉਹ ਆਪਾਂ ਭੇਜਤੀਆਂ। ਤੇ ਬਸ ਬਾਬੇ ਦੀ ਮਿਹਰ ਨਾਲ ਆਵੇ ਇੱਕ ਕਟਰ ਹੁਣ ਇਹਨੂੰ ਬੈਕ ਲਾ ਕੇ ਲਾਉਣਾ ਪੈਣਾ। ਇਹ ਅੱਗੇ ਉੱਤੋਂ ਦੀ ਮੋੜ ਲੈਂਦਾ ਸੀ ਕੰਬਾਈਨ, ਹੁਣ ਆਵੇ ਬੈਕ ਗੇਅਰ ਪਾਉਣਾ ਪੈ ਗਿਆ। ਇਹ ਤੋਂ ਬਾਅਦ ਇੱਕ ਗੇੜਾ ਹੋਰ ਆ, ਬਸ ਉਹ ਪਾ ਲਈਏ ਤੇ ਫਿਰ ਆਪਾਂ ਚੱਲੀਏ ਮੰਡੀ। ਭੱਜਣਾ ਆਪਾਂ ਮੰਡੀ ਤੇ ਦੂਜੀਆਂ ਦੋ ਟਰਾਲੀਆਂ ਲਾਹੁੰਦੇ ਪਏ ਹੋਣਗੇ ਛੋਟੇ ਹੋਣੀ। ਲਹਿ ਗਈਆਂ ਹੋਣੀਆਂ ਵੈਸੇ ਤਾਂ, ਭਈਏ ਰਾਤ ਨੂੰ ਜਾਗਦੇ ਪਏ ਹੋਣੇ ਵਿਚਾਰੇ ਪਰਦੇਸੀ। ਤੇ ਕੋਈ ਨਹੀਂ, ਬਸ ਆਹ ਵੀ ਆਪਾਂ ਲੈ ਕੇ ਹੁਣ ਮਗਰ ਜਾਂਦੇ ਆਂ, ਇਹ ਵੀ ਲੁਹਾ ਦੇਣੀ ਆਪਾਂ ਰਾਤ ਨੂੰ। ਇੱਕ ਗੇੜਾ ਰਹਿ ਗਿਆ ਅੱਧੇ ਤੋਂ ਬਾਅਦ, ਆਵੇ ਆਹ ਕਟਰ ਤੋਂ ਬਾਅਦ ਨਾ ਇੱਕ ਗੇੜਾ ਰਹਿ ਗਿਆ, ਆਹ ਕਟਰ ਲਾ ਕੇ ਇੱਕ ਗੇੜਾ ਹੋਰ ਆ। ਰਾਤ ਬਹੁਤ ਹੋ ਗਈ। ਰਾਤ ਨੂੰ ਕੰਬਾਈਨਾਂ ਕਮੂਨਾਂ ਕੋਈ ਨਹੀਂ ਚੱਲਦੀਆਂ। ਦੇਖ ਲਓ ਆਸੇ ਪਾਸੇ, ਲੈ ਮੈਂ ਚਾਰ ਚਫੇਰੇ ਵਿਖਾਵਾਂ, ਪਿੰਡਾਂ ਦੀਆਂ ਲਾਈਟਾਂ ਹੀ ਨੇ, ਕੋਈ ਕੰਬਾਈਨ ਨਹੀਂ ਚੱਲਦੀ ਕੋਈ ਵੀ, ਬਸ ਆਪਣੀ ਕੰਬਾਈਨ ਹੀ ਚੱਲਦੀ ਸੀ। ਉਹ ਵੀ ਬਸ ਆਪਾਂ ਲਾਲਚੀ ਕਰਕੇ ਵੀ ਆਹ ਜਿਹੜੀ ਖੱਤੀ ਵੱਢਣੀ ਵੱਢਣੀ ਬਸ। ਮਗਰ ਦਾਣਾ ਦੂਣਾ ਨਹੀਂ ਆਉਂਦਾ, ਪਹਿਲੇ ਲੋ 'ਚ ਚੱਲਦੀ ਪਈ ਆ, ਜਮਾਂ ਸਲੋ ਸਲੋ। ਬਸ ਇਹਨਾਂ ਵੀ ਚਾਰ ਗੇੜੇ ਸੀਗੇ, ਆਪਾਂ ਨੂੰ ਇਹ ਵੀ ਚਾਰ ਗੇੜੇ ਬੰਨੇ ਲਾ ਦਈਏ। ਹੁਣ ਇੱਕ ਗੇੜਾ ਰਹਿ ਗਿਆ ਬਸ। ਲਓ ਜੀ, ਬਾਬੇ ਦੀ ਮਿਹਰ ਨਾਲ ਓਕੇ ਕੰਮ, ਚੜ੍ਹਦੀ ਕਲਾ। ਟਰਾਲੀ ਹੁਣ ਆਪਣੀ ਹੋਣੀ ਫੁੱਲ। ਬਸ ਆਹ ਵਾਲਾ ਟੈਂਕ ਜਮਾਂ ਫੁੱਲ ਆ। ਬੱਲੇ ਲਓ ਜੀ, ਟੀਸ ਨਿਕਲ ਗਈ ਵਿਚਾਲਿਓਂ। ਹਲੇ ਪਿੱਛੇ ਮਾਲ ਰਹਿੰਦਾ, ਆਪਾਂ ਝੂਠ ਨਹੀਂ ਬੋਲਣਾ। ਵੇਖਦੇ ਆ ਵੀ ਐਨ ਟਰਾਲੀ ਫੁੱਲ ਹੁੰਦੀ ਕਿ ਨਹੀਂ ਹੁੰਦੀ। 11 ਤੇ 1, 12 ਤੇ। ਔਸਤ ਸਵੇਰੇ ਦੱਸੂ ਮੈਂ ਤੁਹਾਨੂੰ ਝੋਨੇ ਦੀ। ਐਨ ਫੁੱਲ ਹੋ ਜਾਣੀ ਮੈਨੂੰ ਤਾਂ ਲੱਗਦਾ, ਪਰ ਨਹੀਂ ਹੋਣੀ ਯਾਰ ਸੱਚ, ਇਹ ਫੁੱਲ ਨਹੀਂ ਹੋਣੀ ਹੈ। ਜਿੰਨਾ ਚਿਰ ਗਾਡਰੀਆਂ ਨੂੰ ਝੋਨਾ ਨਹੀਂ ਨਾ ਲੱਗਦਾ ਸਾਈਡਾਂ ਤੇ। ਨਹੀਂ, ਬਸ ਫੁੱਲ ਭਰ ਕੇ ਨਹੀਂ ਆ ਰਹੀ ਨਾ। ਵਾਹਿਗੁਰੂ ਨੂੰ ਪਤਾ ਬਾਕੀ। ਪਤਾ ਨਹੀਂ ਰੇਸ ਸਲੋ ਕੀਤੀ ਜਾਂ ਕੀ ਹਿਸਾਬ ਕਿਤਾਬ ਆ। ਪਿੱਛੇ ਬੰਦਾ ਤੁਸੀਂ ਦੇਖਦੇ ਹੋ ਕਿੰਨਾ ਥੱਲੇ ਖੜਾ। ਬਾਕੀ ਦੇਖਦੇ ਆ ਫੁੱਲ ਹੁੰਦੀ ਕਿ ਨਹੀਂ ਹੁੰਦੀ। ਦੇਖਦੇ ਆ, ਤੁਹਾਡੇ ਸਾਹਮਣੇ ਹੀ ਆ ਸਾਰਾ ਕੁਝ। ਨਹੀਂ, ਮਾਲ ਭਰ ਕੇ ਨਹੀਂ ਆਉਂਦਾ ਪਿਆ, ਪਤਾ ਨਹੀਂ ਰੇਸ ਸਲੋ ਜਾਂ ਕੀ ਚੱਕਰ ਆ। ਯਾਰ ਟਰਾਲੀ ਭਰਨੀ ਚਾਹੀਦੀ ਸੀ, ਭਰੀ ਨਹੀਂ। ਇੰਨੇ ਕੁ ਮਾਲ ਨੂੰ ਆਪਣਾ ਟਰੈਕਟਰ ਕੀ ਲਈਦਾ, ਇਹ ਤਾਂ ਇਹਨੇ ਖਿੱਚ ਕੇ ਆਉਂ ਹੀ ਲੈ ਜਾਣੀ ਆ। ਬਾਡੀ ਬਾਡੀ ਹੀ ਹੋ ਜੇ, ਚੱਲ ਬਾਬੇ ਦੀ ਮਿਹਰ ਨਾਲ ਯਾਰ। ਨਹੀਂ ਹੋਣੀ, ਨਹੀਂ ਹੋਣੀ, ਨਹੀਂ ਹੋਣੀ। ਬਾਡੀ ਬਾਡੀ ਵੀ ਨਹੀਂ ਹੋਈ ਯਾਰ। ਪਰ ਆਪਾਂ ਉਹ ਟਰਾਲੀਆਂ 'ਚ ਪਈ ਤੇ ਖਿਲਾਰ ਕੇ ਪਾਤੇ ਸੀ ਨਾ ਦਾਣੇ। ਚਲੋ ਵਾਹਿਗੁਰੂ ਦੀ ਮਿਹਰ ਨਾਲ ਝਾੜ ਘੱਟ ਆ, ਸਾਰੇ ਵੀਰਾਂ ਨੂੰ ਪਤਾ ਹੀ ਆ ਨਾ। ਚਲੋ ਸੱਚੇ ਪਾਤਸ਼ਾਹ ਨੂੰ ਜੋ ਮਨਜ਼ੂਰ, ਆਪਾਂ ਨੂੰ ਕੋਈ ਦੁੱਖ ਤਕਲੀਫ ਨਹੀਂ, ਕੋਈ ਗੱਲ ਨਹੀਂ। ਬਸ ਫਿਨਿਸ਼ ਆ। ਇੰਨੇ ਮਾਲ ਨਿਕਲਿਆ ਤੇ ਤੁਹਾਡੇ ਸਾਹਮਣੇ ਆ ਜੋ ਵੀ ਤਿੰਨ ਟਰਾਲੀਆਂ ਫੁੱਲ ਹੋਈਆਂ ਨੇ। ਤੇ ਕਿੱਲੇ ਆਪਾਂ ਤੁਹਾਨੂੰ ਦੱਸ ਹੀ ਦਿੱਤੇ ਸੀਗੇ। ਫੁੱਲ ਨਹੀਂ ਹੋਈ ਆ, ਫੁੱਲ ਨਹੀਂ ਕਹਿ ਸਕਦੇ ਆਪਾਂ। ਜੇ ਇਹਨੂੰ ਬਰਾਬਰ ਕਰੀਏ ਤੇ ਬਾਡੀ ਬਾਡੀ ਮਤਲਬ ਉੱਪਰਲੇ ਬੈੱਡ ਦੇ ਬਰਾਬਰ ਨਹੀਂ ਹੈਗੀ। ਚਲੋ ਹੁਣ ਆਪਾਂ ਚੱਲਦੇ ਆਂ ਮੰਡੀ, ਮਸ਼ੀਨ ਵਾਲੇ ਵੀਰ ਵੀ ਚੱਲੇ ਆ ਹੁਣ। ਓਕੇ ਆ ਕੰਮ, ਲੇਟ ਬਹੁਤ ਹੋ ਗਿਆ। ਇੰਨੀ ਲੇਟ ਤਾਂ ਕੋਈ ਵੀ ਮਸ਼ੀਨ ਨਹੀਂ ਚੱਲਦੀ ਜਿੰਨੀ ਆਪਣੀ ਚੱਲਦੀ, ਮੈਂ ਪਹਿਲਾਂ ਵਿਖਾ ਕੇ ਹਟਿਆ। ਆਹ ਘਰਾਂ ਦੀਆਂ ਲਾਈਟਾਂ ਨੇ, ਉਹ ਖੇਤ ਵਾਹੁੰਦਾ ਵੀ ਨਹੀਂ ਪਿਆ ਇੰਨੀ ਰਾਤ ਨੂੰ ਤਾਂ, ਜਿੰਨੀ ਰਾਤ ਨੂੰ ਅਸੀਂ ਟੱਕਰੇ ਆ, ਇੰਨੀ ਰਾਤ ਨੂੰ ਖੇਤ ਵਾਹੁੰਦਾ ਵੀ ਨਹੀਂ। ਆ ਵੇਖ ਲਓ ਦੂਜੇ ਪਾਸੇ ਵੀ। ਬਸ ਚੜ੍ਹਦੀ ਕਲਾ। ਲਓ ਜੀ, ਇਹ ਮਾਲ ਘੱਟ ਹੀ ਹੋਇਆ ਤੇ ਚਲੋ ਹੁਣ ਚੱਲਦੇ ਆ ਮੰਡੀ।